ਤੇ ਜਿਹੜੇ ਡਿਵੈਲਪਰ ਨੇ ਉਹ ਨਕਸ਼ਾ ਮਾਡਲ ਬਣਾ ਕੇ ਰੱਖ ਦਿੰਦੇ ਆ, ਇੱਥੇ ਪਾਰਕ ਹੋਏਗਾ, ਇੱਥੇ ਸਕੂਲ ਹੋਏਗਾ, ਇੱਥੇ ਆਹ ਹੋਏਗਾ, ਉਹਨਾਂ ਦੀ ਮਾਂ ਦਾ ਸਿਰ ਹੋਏਗਾ। ਸਰਕਾਰ ਨੇ ਕੋਈ ਗੱਲਬਾਤ ਨਹੀਂ ਕੀਤੀ, ਨਾ ਸਰਕਾਰ ਗੱਲਬਾਤ ਕਰਨ ਜੋਗੀ ਹੈ। ਸਿਤਮ ਜ਼ਰੀਫੀ ਇਹ ਦੇਖੋ, ਚੰਡੀਗੜ੍ਹ ਬਣੇ ਨੂੰ ਸੱਠ ਸਾਲ ਤੋਂ ਉੱਪਰ ਹੋ ਗਏ, ਪੂਰਾ ਨਹੀਂ ਭਰਿਆ ਹਾਲ ਤੱਕ। ਪੰਜਾਹ ਸਾਲ ਦੇ ਕਰੀਬ ਮੋਹਾਲੀ ਨੂੰ ਹੋ ਗਏ, ਉਹ ਦੇਖ ਲਓ ਕਿ ਖਾਲੀ ਪਿਆ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਪਟਿਆਲੇ ਜ਼ਿਲ੍ਹੇ ਦੀਆਂ ਕਿਸਾਨ ਜਥੇਬੰਦੀਆਂ ਪਸਿਆਣੇ ਤੋਂ ਟਰੈਕਟਰ ਮਾਰਚ ਸ਼ੁਰੂ ਕਰਨ ਲੱਗੀਆਂ ਨੇ। ਇਹ ਮਾਰਚ ਕਿੱਥੋਂ ਤੱਕ ਜਾਊਗਾ ਤੇ ਅੱਗੇ ਕਿਸਾਨ ਜਥੇਬੰਦੀਆਂ ਦਾ ਸੰਘਰਸ਼ ਕੀ ਰੁਖ ਲੈਂਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਆਪਾਂ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕੀ ਸੋਚਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਕਿਹੜੀ ਜਥੇਬੰਦੀ ਵੱਲੋਂ?
ਕਿਰਤੀ ਕਿਸਾਨ ਯੂਨੀਅਨ, ਜ਼ਿਲ੍ਹਾ ਪ੍ਰਧਾਨ ਦਵਿੰਦਰ ਸਿੰਘ ਪੂਨੀਆ।
ਇਹ ਜਿਹੜਾ ਅੱਜ ਦਾ ਟਰੈਕਟਰ ਮਾਰਚ ਆ, ਇਹਦਾ ਰੂਟ ਕੀ ਹੋਊਗਾ?
ਇਹਦਾ ਰੂਟ ਜੀ ਅਸੀਂ ਪਸਿਆਣੇ ਪਿੰਡ ਤੋਂ ਇਹਦੇ ਆਲੇ ਦੁਆਲੇ ਘੁੰਮ ਕੇ ਫਿਰ ਅਸੀਂ ਜਾਣਾ ਸ਼ੇਰ ਮਾਜਰਾ, ਕਿਉਂਕਿ ਪਸਿਆਣੇ ਦੀ ਜ਼ਮੀਨ ਅਕਵਾਇਰ ਹੋਈ ਹੈ ਤੇ ਸ਼ੇਰ ਮਾਜਰਾ, ਉਸ ਤੋਂ ਬਾਅਦ ਹੈਗਾ ਚੌਰਾ ਤੇ ਫਲੌਲੀ, ਤੇ ਅਸੀਂ ਫਲੌਲੀ ਯੂਨੀਵਰਸਿਟੀ ਤੱਕ ਜਾਵਾਂਗੇ।
ਆਪਣੇ ਪਟਿਆਲੇ ਦੇ ਆਲੇ ਦੁਆਲੇ ਕਿੰਨੀ ਜ਼ਮੀਨ ਆ ਜਿਹੜੀ ਉਹ ਅਕਵਾਇਰ ਹੋਣ ਜਾ ਰਹੀ ਆ?
ਇਹ ਕੋਈ ਸਾਢੇ ਕੁ ਗਿਆਰਾਂ ਸੌ ਏਕੜ ਅਹ, ਤਕਰੀਬਨ, ਦੋ ਚਾਰ ਇੱਧਰ ਉੱਧਰ ਹੋ ਸਕਦਾ।
ਪੁਨੀਆ ਸਾਹਿਬ, ਇਹ ਇਹਦੇ ਚ ਹੋਰ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਸ਼ਾਮਲ ਹੋਈਆਂ ਨੇ?
ਇਹਦੇ ਚ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੈਗਾ ਉਹ ਪੂਰਾ ਸ਼ਾਮਲ ਹੈ, ਸਾਰੀਆਂ ਦੀਆਂ ਸਾਰੀਆਂ ਜਥੇਬੰਦੀਆਂ। ਜਿਹੜਾ ਕਿਸਾਨ ਮਜ਼ਦੂਰ ਮੋਰਚਾ ਉਹਦਾ ਸਮਰਥਨ ਹੈ।
ਜਦੋਂ ਤੋਂ ਇਹ ਤੁਸੀਂ ਸੰਘਰਸ਼ ਦੀ ਕਾਲ ਦਿੱਤੀ ਹੈ, ਉਦੋਂ ਬਾਅਦ ਸਰਕਾਰ ਨਾਲ ਕੋਈ ਗੱਲਬਾਤ ਹੋਈ ਜਾਂ ਸਰਕਾਰ ਦਾ ਕੋਈ ਪੋਜ਼ਿਟਿਵ ਹੰਗਾਰਾ ਆਇਆ?
ਸਰਕਾਰ ਨੇ ਕੋਈ ਗੱਲਬਾਤ ਨਹੀਂ ਕੀਤੀ, ਨਾ ਸਰਕਾਰ ਗੱਲਬਾਤ ਕਰਨ ਜੋਗੀ ਹੈ। ਸਰਬ ਪਾਰਟੀ ਮੀਟਿੰਗ ਬੁਲਾਈ ਸੀ, ਉਹਦੇ 'ਚ ਇਕੱਲੀ ਆਪ ਪਾਰਟੀ ਆ ਜਿਹੜੀ ਨਹੀਂ ਆਈ, ਬਾਕੀ ਸਾਰੀਆਂ ਸਿਆਸੀ ਪਾਰਟੀਆਂ ਆਈਆਂ ਸੀਗੀਆਂ। ਤਾਂ ਜਿਹਦੇ 'ਚ ਗੱਲ ਕਰਨ ਦਾ ਕੋਈ ਤੱਥ ਹੁੰਦਾ, ਕੋਈ ਦਲੀਲ ਹੁੰਦੀ ਆ, ਅਪੀਲ ਹੁੰਦੀ ਆ, ਉਹ ਆ ਕੇ ਗੱਲ ਕਰਦਾ ਜਾਂ ਗੱਲ ਕਰਨ ਲਈ ਬੁਲਾਉਂਦਾ। ਇਹਨਾਂ ਕੋਈ ਦਲੀਲ ਨਹੀਂ, ਇਹਨਾਂ ਕੋਈ ਬਦਮਾਸ਼ੀ ਹੈ, ਗੁੰਡਾਗਰਦੀ ਹੈ, ਧੱਕਾ ਤੇ ਜ਼ਬਰ ਜ਼ੁਲਮ ਹੈ। ਹੋਰ ਇਹਨਾਂ ਕੋਲੇ ਕੋਈ ਗੱਲਬਾਤ ਕਰਨ ਵਾਲੀ ਕੋਈ ਸਥਿਤੀ ਨਹੀਂ ਹੈ।
ਇਹਦੇ ਚ ਅੱਜ ਇਕੱਲੀਆਂ ਕਿਸਾਨ ਜਥੇਬੰਦੀਆਂ ਨੇ ਨਾ ਜਾਂ ਫਿਰ ਕੋਈ ਹੋਰ ਸਿਆਸੀ ਪਾਰਟੀਆਂ ਵੀ ਆਈਆਂ ਨੇ?
ਨਹੀਂ, ਅੱਜ ਦਾ ਜਿਹੜਾ ਮਾਰਚ ਹੈਗਾ ਸੰਯੁਕਤ ਮੋਰਚੇ ਦੀ ਕਾਲ ਸਿਰਫ ਕਿਸਾਨ ਜਥੇਬੰਦੀਆਂ ਦੀ ਹੈ, ਸਿਰਫ ਕਿਸਾਨ ਜਥੇਬੰਦੀਆਂ ਸ਼ਾਮਲ ਹੋਈਆਂ।
ਜੇ ਕੱਲ ਨੂੰ ਸਰਕਾਰ ਇਹ ਲੈ ਕੇ ਆਉਂਦੀ ਆ ਵੀ ਅਸੀਂ ਲੈਂਡ ਪੂਲਿੰਗ ਰੱਦ ਕਰ ਦਿੰਦੇ ਆ ਤੇ ਇਹਦੀ ਥਾਂ ਤੇ ਐਕੁਏਸ਼ਨ ਐਕਟ ਲੈ ਆਉਂਦੇ ਆ, ਅਕਵਾਇਰ ਕਰ ਲੈਂਦੇ ਆ, ਨਗਦ ਪੇਮੈਂਟ ਦੇ ਦਿੰਦੇ ਆ, ਫਿਰ ਕਿਸਾਨ ਰਾਜੀ ਹੋਣਗੇ ਉਹਦੇ ਤੇ?
ਉਹਦੇ 'ਚ ਸਾਡਾ ਇਹ ਹੈਗਾ ਕਿ ਜਿਵੇਂ ਦੋ ਹਜ਼ਾਰ ਤੇਰਾਂ ਦੇ ਵਿੱਚ ਵੀ ਹੈਗਾ, ਅਕਾਲੀ ਬੀਜੇਪੀ ਸਰਕਾਰ ਨੇ ਪਾਲਿਸੀ ਪਹਿਲਾਂ ਲਾਗੂ ਕੀਤੀ ਹੋਈ ਆ, ਉਹ ਐਕਟ ਬਣਿਆ ਹੋਇਆ, ਤੇ ਉਹਦੇ 'ਚ ਕਿਸਾਨ ਜੇ ਸਹਿਮਤ ਹੁੰਦਾ ਹੈ ਕਿ ਜੇ ਉਹਨੂੰ ਲੱਗਦਾ ਕਿ ਮੈਂ ਪਲਾਟ ਲੈਣਾ ਤੇ ਜਾਂ ਉਹਨੂੰ ਲੱਗਦਾ ਕਿ ਮੈਂ ਜਿਹੜਾ ਪੈਸੇ ਲੈਣੇ ਆ, ਉਹਦੀ ਆਪਸ਼ਨ ਹੋਵੇ, ਤਾਂ ਕਿਸਾਨ ਜੇ ਸਹਿਮਤ ਹੈ ਤਾਂ ਠੀਕ ਹੈ, ਸਾਨੂੰ ਕਿਸਾਨ ਦੀ ਸਹਿਮਤੀ ਤੇ ਕੋਈ ਦਿੱਕਤ ਨਹੀਂ। ਸਾਡਾ ਹੈਗਾ ਕਿ ਕਿਸਾਨ ਸਹਿਮਤ ਨਹੀਂ ਤੇ ਧੱਕਾ ਕਿਉਂ?
ਇਹ ਕਹਿੰਦੇ ਆ ਕਿ ਸਹਿਮਤੀ ਲਵਾਂਗੇ, ਸਹਿਮਤੀ ਕਦੋਂ ਲੈਣੀ ਹੈ? ਨੋਟੀਫਿਕੇਸ਼ਨ ਤਾਂ ਸਾਨੂੰ ਸੁੱਤੇ ਪਿਆਂ ਨੂੰ ਪਤਾ ਲੱਗਿਆ ਕਿ ਨੋਟੀਫਿਕੇਸ਼ਨ ਹੋ ਗਿਆ ਪੰਜਾਬ 'ਚ, ਅਸੀਂ ਤਾਂ ਅਖਬਾਰਾਂ 'ਚ ਦੇਖਿਆ। ਇਸ ਕਰਕੇ ਕਿਸੇ ਨੂੰ ਪੁੱਛਿਆ ਨਹੀਂ, ਕਿਸੇ ਨੂੰ ਦੱਸਿਆ ਨਹੀਂ। ਸਾਰੇ ਸਰਕਾਰ ਸਣੇ ਮੁੱਖ ਮੰਤਰੀ ਠੇਕਾ ਲਿਆ ਹੋਇਆ ਝੂਠ ਬੋਲਣ ਦਾ, ਇਹਨਾਂ ਦਾ ਝੂਠ ਬੋਲੀ ਜਾਂਦੇ ਆ ਲਗਾਤਾਰ।
ਨਹੀਂ, ਮੁੱਖ ਮੰਤਰੀ ਸਾਹਿਬ ਦਾ ਵੀ ਬਿਆਨ ਆਇਆ ਤੇ ਆਪਣਾ ਇਹਨਾਂ ਦੇ ਜਿਹੜਾ ਪ੍ਰਧਾਨ ਆ ਪੰਜਾਬ ਦਾ ਅਮਨ ਅਰੋੜਾ ਜੀ, ਉਹਨਾਂ ਨੇ ਵੀ ਕਿਹਾ ਕਿ ਇਹ ਇੱਛਾ ਦੇ ਉੱਤੇ ਆ, ਧੱਕਾ ਕੋਈ ਨਹੀਂ ਹੈਗਾ।
ਇੱਛਾ ਤਾਂ ਇਹੀ ਹੈ ਨਾ ਵੀ ਨੋਟੀਫਿਕੇਸ਼ਨ ਪਰ ਇੱਛਾ ਤੋਂ ਬਿਨਾਂ ਕਿਵੇਂ ਕੀਤਾ? ਜਾਂ ਤਾਂ ਪਹਿਲਾਂ ਜੋ ਪਹਿਲੇ ਐਕਟ 'ਚ ਹੈਗਾ ਕਿ ਅੱਸੀ ਪਰਸੈਂਟ ਕਿਸਾਨਾਂ ਦੀ ਰਾਏ ਲਈ ਜਾਏਗੀ, ਜੇ ਉਹ ਸਹਿਮਤੀ ਦੇਣਗੇ ਤਾਂ ਜ਼ਮੀਨ ਅਕਵਾਇਰ ਕੀਤੀ ਜਾਏਗੀ, ਜੇ ਸਹਿਮਤ ਨਹੀਂ ਹੋਣਗੇ ਤਾਂ ਨਹੀਂ ਕੀਤੀ ਜਾਏਗੀ। ਤਾਂ ਇਹਨਾਂ ਨੇ ਤਾਂ ਪੁੱਛਿਆ ਨਹੀਂ ਹਾਲੇ ਤੱਕ ਕਿਸੇ ਨੂੰ, ਇਹਨਾਂ ਨੇ ਤਾਂ ਜਿਹੜਾ ਨੋਟੀਫਿਕੇਸ਼ਨ ਕਰ ਚੁੱਕੇ ਨੇ। ਪੂਰੇ ਪੰਜਾਬ ਦੇ ਅੰਦਰ ਸੌ ਤੋਂ ਵੱਧ ਪਿੰਡ ਹੈਗੇ।
ਤੇ ਕੁਝ ਕਿਸਾਨ ਜਾਂ ਕੁਝ ਪਿੰਡ ਇਦਾਂ ਦੇ ਵੀ ਨੇ ਜਿਹੜੇ ਸਹਿਮਤ ਹੋਏ ਨੇ ਜ਼ਮੀਨ ਦੇਣ ਨੂੰ?
ਸਾਡੇ ਕੋਲੇ ਕੋਈ ਜ਼ਿਆਦਾ ਨਹੀਂ ਹੈ, ਲੇਕਿਨ ਸਾਡੇ ਕੋਲੇ ਲੁਧਿਆਣੇ ਦੀ ਰਿਪੋਰਟ ਹੈ ਕਿ ਸੋਲਾਂ ਸੌ ਕਿਸਾਨ, ਕਿਉਂਕਿ ਉੱਥੇ ਚਾਲੀ ਪਿੰਡਾਂ ਦੇ ਕਰੀਬ ਅਕਵਾਇਰ ਹੋਈ ਹੈ, ਉਹਨਾਂ ਨੇ ਅਸਹਿਮਤੀ ਦਿੱਤੀ ਆ। ਪੰਜ ਚਾਰ ਜਿਨ੍ਹਾਂ ਤੇ ਸਾਡਾ ਡਾਊਟ ਹੈ ਕਿ ਇਹਨਾਂ ਦੇ ਚੇਲੇ ਹੋਣਗੇ ਜਾਂ ਕੋਈ ਮਜਬੂਰ ਕਿਸਾਨ ਹੋਏਗਾ, ਤਾਂ ਉਹਨਾਂ ਦੀ ਸਹਿਮਤੀ ਪੰਜ ਚਾਰ ਦੀ ਆਈ ਹੈ ਜੋ ਔਨ ਰਿਕਾਰਡ ਆ ਰਿਹਾ।
ਬਾਕੀ ਜ਼ਿਆਦਾਤਰ ਸਹਿਮਤ ਨੇ।
ਦੇਖੋ, ਇਹ ਤਾਂ ਸਿੱਧੀ ਜੀ ਗੱਲ ਹੈ ਕਿ ਮਾਲਕੀ ਜਿਹੜੀ ਆ ਕਿਸਾਨ ਦੀ ਆ, ਤੇ ਉਹਦੇ ਵਿੱਚ ਉਹਦੇ ਤੋਂ ਕਿੱਲਾ ਜ਼ਮੀਨ ਲੈ ਕੇ ਤੇ ਉਹਨੂੰ ਦੇਣਾ ਹਜ਼ਾਰ ਗਜ਼ ਦਾ ਪਲਾਟ ਤੇ ਦੋ ਸੌ ਦਾ ਦੇਣਾ ਉਹਦਾ ਵਪਾਰਕ ਪਲਾਟ। ਤੇ ਉਹਦੇ ਤੇ ਕਿਹਾ ਜਾ ਰਿਹਾ ਕਿ ਜਦੋਂ ਡਿਵੈਲਪ ਹੋਏਗਾ ਉਦੋਂ ਤੱਕ ਜੀ ਅਸੀਂ ਪਹਿਲਾਂ ਕਹਿੰਦੇ ਸੀਗੇ ਇਹ ਤੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਠੇਕਾ, ਤੇ ਹੁਣ ਇਹ ਕਹਿੰਦੇ ਆ ਪੰਜਾਹ, ਤੇ ਫੇਰ ਇਹਨਾਂ ਨੇ ਬਿਆਨ ਬੂਨ ਲੱਖ ਦੇ ਵੀ ਦੇਤੇ। ਇਹਨਾਂ ਦੀ ਕਿਹੜੀ ਗੱਲ ਤੇ ਇਤਵਾਰ ਕੀਤਾ ਜਾਂਦਾ? ਜਿਹੇ ਜੀ ਸੁਆਹ ਇਹ ਦੋ ਹਜ਼ਾਰ ਬਾਈ ਤੋਂ ਉਡਾ ਰਹੇ ਨੇ, ਕਿਵੇਂ ਵਿਸ਼ਵਾਸ ਕਰ ਲੈਣ ਕਿਸਾਨ ਇਹਨਾਂ ਤੇ?
ਪਟਿਆਲੇ, ਤੁਸੀਂ ਪਟਿਆਲੇ ਦੇ ਰਹਿਣ ਵਾਲੇ ਹੋ, ਪਟਿਆਲੇ 'ਚ ਲੋਕਾਂ ਨੂੰ ਕਿੰਨੀਆਂ ਕੁ ਨਵੀਆਂ ਕਲੋਨੀਆਂ ਦੀ ਜ਼ਰੂਰਤ ਆ ਜਾਂ ਕਿੰਨੀ ਕੁ ਤੰਗੀ ਆ ਰਹੀ ਆ ਲੋਕਾਂ ਨੂੰ ਸ਼ਹਿਰ ਦੇ ਵਿੱਚ?
ਇਹ ਬਿਲਕੁਲ ਜੱਗ ਜ਼ਾਹਰ ਹੈ ਕਿ ਪਟਿਆਲੇ ਦੇ ਆਲੇ ਦੁਆਲੇ ਜਿੰਨੀਆਂ ਕਲੋਨੀਆਂ ਬਣੀਆਂ ਸਣੇ ਅਰਬਨ ਸਟੇਟ, ਜਿਹਨੂੰ ਪੱਚੀ ਸਾਲ ਤੋਂ ਤੀਹ ਸਾਲ ਤੋਂ ਉੱਪਰ ਹੋ ਗਏ ਬਣੀ ਨੂੰ, ਤੇ ਉਹਦੇ ਵਿੱਚ ਵੀ ਤੁਹਾਡੇ ਸਭ ਦੇ ਸਾਡੇ ਸਾਹਮਣੇ ਆ ਕਿ ਹਾਲੇ ਵੀ ਕਿੰਨਾ ਜਿਹੜਾ ਏਰੀਆ ਰਕਬਾ ਖਾਲੀ ਪਿਆ ਹੈ। ਇਸੇ ਤਰ੍ਹਾਂ ਤੁਸੀਂ ਪਟਿਆਲੇ ਤੋਂ ਬਾਹਰ ਓਮੈਕਸ ਦੇਖ ਲਓ, ਓਮੈਕਸ ਖਾਲੀ ਪਿਆ, ਟਰਾਈਕੋਨ ਖਾਲੀ ਪਿਆ। ਇਸ ਤੋਂ ਬਿਨਾਂ ਸਿਤਮ ਜ਼ਰੀਫੀ ਇਹ ਦੇਖੋ, ਚੰਡੀਗੜ੍ਹ ਬਣੇ ਨੂੰ ਸੱਠ ਸਾਲ ਤੋਂ ਉੱਪਰ ਹੋ ਗਏ, ਪੂਰਾ ਨਹੀਂ ਭਰਿਆ ਹਾਲ ਤੱਕ। ਪੰਜਾਹ ਸਾਲ ਦੇ ਕਰੀਬ ਮੋਹਾਲੀ ਨੂੰ ਹੋ ਗਏ, ਉਹ ਦੇਖ ਲਓ ਕਿ ਖਾਲੀ ਪਿਆ। ਇਸ ਕਰਕੇ ਖਾਲੀ ਛੱਡ ਕੇ ਇਹ ਜਰਖੇਜ਼ ਜ਼ਮੀਨ ਜਿਹੜੀ ਆ ਉਹਨੂੰ ਅਕਵਾਇਰ ਕਰ ਰਿਹਾ। ਚੰਡੀਗੜ੍ਹ ਮੋਹਾਲੀ ਵਾਲੀ ਜ਼ਮੀਨ ਬਹੁਤੀ ਉਪਜਾਊ ਨਹੀਂ ਸੀ, ਉਹ ਸਮਝ ਪੈਂਦੀ ਸੀ ਕਿ ਇਹਨੂੰ ਅਕਵਾਇਰ ਕਰ ਲਿਆ ਤੇ ਇੱਥੇ ਸ਼ਹਿਰ ਵਸਾ ਲਏ। ਤੇ ਇੱਥੇ ਅਸਲ ਦੇ ਵਿੱਚ ਵਸਾਉਣਾ ਕੋਈ ਨਹੀਂ ਹੈਗਾ। ਇਹ ਦਿੱਲੀ ਦੇ ਜਿਹੜੇ ਗ੍ਰੈਬਿੰਗ ਵਪਾਰੀ ਆ, ਜਿਹੜੇ ਗ੍ਰੈਬ ਕਰ ਰਹੇ ਨੇ ਇਸ ਕਿਸਮ ਦੇ ਨਾਲ, ਉਹ ਫਰਾਡ ਕਰ ਰਹੇ ਨੇ ਤੇ ਉਹਨਾਂ ਨੂੰ ਅਰਬਾਂ ਰੁਪਏ ਦੇ ਮੁਨਾਫੇ ਦਾ ਦੇਣ ਦਾ ਸਵਾਲ ਹੈਗਾ।
ਇਹ ਕਲੋਨੀਆਂ ਸਰਕਾਰ ਆਪ ਡਿਵੈਲਪ ਕਰੂਗੀ ਜਾਂ ਤੁਹਾਨੂੰ ਸ਼ੱਕ ਆ ਵੀ ਡਿਵੈਲਪਰ ਵੀ ਲਿਆਊ ਵਿੱਚ?
ਹਾਲੇ ਤੱਕ ਤਾਂ ਕੋਈ ਬਹੁਤ ਸਪਸ਼ਟ ਨਹੀਂ ਹੈਗਾ, ਇਹ ਸਰਕਾਰ ਦਾ ਨਾਮ ਲੈਂਦੇ ਆ, ਲੇਕਿਨ ਅਸੀਂ ਪੱਕੇ ਸ਼ੱਕ 'ਚ ਹੈਗੇ ਆ ਕਿ ਡਿਵੈਲਪਰ ਲੈ ਕੇ ਆਉਣਗੇ ਤੇ ਉਹਨਾਂ ਨੂੰ ਜਿਹੜੇ ਹੈ ਵੱਡੇ ਮੋਟੇ ਮੁਨਾਫੇ ਦੇਣ।
ਅਮਨ ਅਰੋੜਾ ਜੀ ਦਾ ਇਹ ਕਹਿਣਾ ਹੈਗਾ ਵੀ ਜਿਹੜੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਪੰਜਾਬ ਦੀ ਉਪਜ ਘਟ ਜੂ, ਉਹ ਕਹਿੰਦੇ ਵੀ ਸਿਰਫ ਜ਼ੀਰੋ ਪੁਆਇੰਟ ਪੰਜ ਪਰਸੈਂਟ, ਯਾਨੀ ਕਿ ਅੱਧਾ ਪਰਸੈਂਟ ਜ਼ਮੀਨ ਅਕਵਾਇਰ ਹੋਣੀ ਆ, ਇਹ ਤੋਂ ਵੱਧ ਨਹੀਂ ਹੋਣੀ।
ਇਹ ਦੱਸਣ ਜੀ ਕਿ ਅੱਧਾ ਪਰਸੈਂਟ ਇਹ ਹੋ ਗਈ ਤੇ ਜਿਹੜੇ ਰੋਡਸ ਬਣ ਗਏ, ਹਾਈਵੇ ਉਹ ਹੋ ਗਏ, ਤੇ ਪਹਿਲਾਂ ਜਿਹੜੀ ਅਕਵਾਇਰ ਕੀਤੀ ਗਈ ਆ ਉਹ ਹੋ ਗਈ। ਨਾਲ ਦੀ ਨਾਲ ਆ ਕਹਿਣ ਵਾਲੇ ਜੀ ਇਹ ਪ੍ਰਧਾਨ ਨੇ ਪਾਰਟੀ ਦੇ, ਇਹਨਾਂ ਨੂੰ ਜਾ ਕੇ ਬੁਲਾ ਕੇ ਆਇਆ, ਇਹਨਾਂ ਨੇ ਮੰਨਿਆ ਕਿ ਮੈਂ ਆਉਂਗਾ, ਇਹ ਤਾਂ ਪਹੁੰਚੇ ਨਹੀਂ ਉੱਥੇ। ਉੱਥੇ ਗੱਲ ਕਰ ਲੈਂਦੇ, ਦਲੀਲ ਰੱਖਦੇ, ਅਪੀਲ ਕਰਦੇ, ਇਹਨਾਂ ਦੀ ਦਲੀਲ 'ਚ ਦਮ ਹੁੰਦਾ ਤਾਂ ਸਾਨੂੰ ਪਤਾ ਲੱਗ ਜਾਂਦਾ। ਇਸ ਕਰਕੇ ਬੋਲਣਾ, ਬਿਆਨ ਦੇਣੇ, ਝੂਠ ਕਰਨਾ, ਬਲੱਫ ਕਰਨਾ ਲੋਕਾਂ ਨਾਲ ਧੋਖਾ। ਲੋਕ ਹੁਣ ਧੋਖਾ ਨਹੀਂ ਝੱਲਣਗੇ।
ਪਿੰਡਾਂ ਦੇ ਵਿੱਚੋਂ ਕਿੰਨੀ ਕੁ ਆਬਾਦੀ ਸ਼ਹਿਰਾਂ 'ਚ ਆਉਣ ਨੂੰ ਤਿਆਰ ਬੈਠੀ ਹੈ ਤੁਹਾਡੇ ਹਿਸਾਬ ਨਾਲ?
ਪਿੰਡਾਂ ਦੇ ਵਿੱਚ ਕੋਈ ਬਹੁਤ ਜ਼ਿਆਦਾ ਆਬਾਦੀ ਸ਼ਹਿਰਾਂ 'ਚ ਆਉਣ ਵਾਲੀ ਨਹੀਂ ਹੈ ਕਿ ਸ਼ਹਿਰਾਂ ਦੇ ਖਰਚੇ ਜ਼ਿਆਦੇ ਹੈਗੇ ਆ ਤੇ ਆਮ ਜਿਹੜੇ ਕਿਸਾਨ ਨੇ ਤੇ ਆਮ ਲੋਕ ਨੇ ਜਿਹੜੇ ਸਾਰੇ ਵਰਗਾਂ ਦੇ, ਉਹ ਕਿਉਂ ਸ਼ਹਿਰਾਂ 'ਚ ਆਉਣਗੇ? ਇੱਕ ਗੱਲ, ਇਹ ਇੰਨੇ ਸੌ ਪਿੰਡ ਇਸ ਵੇਲੇ ਇੱਕੋ ਝੱਟ ਨਾਲ ਉਜਾੜਨ ਲੱਗੇ ਨੇ ਤੇ ਸੌ ਪਿੰਡਾਂ ਦਾ ਕਿਸਾਨ ਨਹੀਂ ਇਕੱਲਾ ਉੱਜੜਨਾ, ਉਹਦੇ ਵਿੱਚ ਜਿਹੜੇ ਮਜ਼ਦੂਰ ਹੈ, ਉਹਦੇ ਵਿੱਚ ਜਿਹੜੇ ਕੋਈ ਛੋਟੇ-ਮੋਟੇ ਦੁਕਾਨਦਾਰ, ਕੋਈ ਨਿੱਕੇ ਮੋਟੇ ਕੰਮ ਵਾਲੇ, ਕਿੱਤੇ ਵਾਲੇ, ਕਾਰੋਬਾਰ ਵਾਲੇ ਆ, ਸਾਰਾ ਪਿੰਡ ਉਜਾੜਨਾ ਇਹਨਾਂ ਨੇ। ਇਹਨਾਂ ਨੇ ਪੰਜਾਬ ਨੂੰ ਉਜਾੜਨ ਦਾ ਠੇਕਾ ਲੈ ਲਿਆ, ਨਹੀਂ ਬਰਦਾਸ਼ਤ ਕਰਨਗੇ ਪੰਜਾਬ ਦੇ ਲੋਕੀ।
ਮੰਨ ਲਓ ਇੱਕ ਬੰਦਾ ਪਸਿਆਣੇ ਆ ਕੇ ਕਲੋਨੀ ਲੈਂਦਾ, ਮਕਾਨ ਬਣਾਉਂਦਾ, ਤਾਂ ਉਹਨੂੰ ਪਟਿਆਲੇ ਦੇ ਵਿੱਚ ਰਹਿਣ ਦਾ ਉਹਨਾਂ ਉਹਨਾਂ ਸਹੂਲਤਾਂ ਦਾ ਕਿੰਨਾ ਕੁ ਆਨੰਦ ਮਿਲ ਸਕਦਾ?
ਦੇਖੋ ਜੀ, ਪਟਿਆਲੇ ਦੀਆਂ ਸਹੂਲਤਾਂ ਤੇ ਬਾਹਰ ਦੀਆਂ ਸਹੂਲਤਾਂ ਕਦੇ ਮੇਲ ਹੀ ਨਹੀਂ ਖਾਂਦੀਆਂ। ਤੁਸੀਂ ਜਿੰਨੀਆਂ ਕਲੋਨੀਆਂ ਇਹਨਾਂ ਨੇ ਬਣਾਈਆਂ ਪ੍ਰਾਈਵੇਟਾਂ ਨੇ ਜਾਂ ਦੂਜੇ ਤੀਜਿਆਂ ਨੇ, ਉਹ ਤੁਸੀਂ ਦੇਖ ਸਕਦੇ ਹੈਗੇ ਹੋ। ਸ਼ਹਿਰਾਂ ਦੀਆਂ ਸਹੂਲਤਾਂ ਹੋਰ ਹੁੰਦੀਆਂ, ਸ਼ਹਿਰਾਂ ਤੋਂ ਬਾਹਰ ਸਹੂਲਤਾਂ ਹੋਰ ਹੁੰਦੀਆਂ ਹੈਗੀਆਂ। ਤੇ ਜਿਹੜੇ ਡਿਵੈਲਪਰ ਨੇ ਉਹ ਨਕਸ਼ਾ ਮਾਡਲ ਬਣਾ ਕੇ ਰੱਖ ਦਿੰਦੇ ਆ, ਇੱਥੇ ਪਾਰਕ ਹੋਏਗਾ, ਇੱਥੇ ਸਕੂਲ ਹੋਏਗਾ, ਇੱਥੇ ਆਹ ਹੋਏਗਾ, ਉਹਨਾਂ ਦੀ ਮਾਂ ਦਾ ਸਿਰ ਹੋਏਗਾ।
ਪ੍ਰਧਾਨ ਜੀ, ਅੱਗੇ ਸੰਘਰਸ਼ ਕਿੱਧਰ ਨੂੰ ਜਾਊਗਾ ਜੇ ਸਰਕਾਰ ਨਹੀਂ ਪਿੱਛੇ ਹਟਦੇ?
ਸੰਘਰਸ਼ ਇਹ ਆ ਜੀ, ਦੇਖੋ ਕਿਸਾਨ ਦੇ ਜਿਹੜਾ ਭਵਿੱਖ ਨੂੰ, ਉਹਦੇ ਪਰਿਵਾਰ ਦੇ, ਉਹਦੇ ਬੱਚਿਆਂ ਨੂੰ, ਉਹਦੇ ਆਉਣ ਵਾਲੇ ਸਮੇਂ ਨੂੰ ਜਿਹੜਾ ਜਦੋਂ ਏਦਾਂ ਹੱਥ ਪਾਇਆ ਜਾਂਦਾ, ਸੰਘਰਸ਼ ਤਿੱਖਾ ਹੋਏਗਾ ਹੋਏਗਾ ਜਦੋਂ ਕਿਸੇ ਦੀ ਹੋਂਦ ਦਾ ਸਵਾਲ ਹੋਵੇ। ਇਸ ਕਰਕੇ ਇਹ ਬਲਫ ਕਰਨਾ ਛੱਡਣ, ਇਹ ਝੂਠ ਬੋਲਣਾ ਛੱਡਣ। ਇਸ ਨੂੰ ਪੰਜਾਬ ਪੰਜਾਬ ਜਿਹੜਾ ਹਮੇਸ਼ਾ ਨਾਬਰੀ ਚ ਰਿਹਾ, ਐਦਾਂ ਦਾ ਧੱਕਾ, ਇਸ ਕਿਸਮ ਦਾ ਜ਼ਬਰ ਨਹੀਂ ਝੱਲਾਂਗੇ ਤੇ ਨਹੀਂ ਝੱਲਣਗੇ ਲੋਕ, ਨਹੀਂ ਝੱਲਣਗੇ ਕਿਸਾਨ, ਨਾ ਹੀ ਕੋਈ ਬਾਕੀ ਵਰਗਾਂ ਦੇ ਲੋਕ।
ਧੰਨਵਾਦ ਪੁਨੀਆ ਸਾਹਿਬ।